ਸਾਡਾ ਮੁਖ ਹੁੰਦਾ ਹੈ, ਉਹਨੂੰ ਸਾਡੇ ਦਰਸ਼ਨ ਹੁੰਦੇ ਨੇ। ਜਿਹੜਾ ਫਤਿਹ ਨਹੀਂ ਨਾ ਬੁਲਾਉਂਦਾ, ਪਾਤਸ਼ਾਹ ਕਹਿੰਦੇ ਉਹਦੇ ਵੱਲ ਸਾਡੀ ਪਿੱਠ ਹੁੰਦੀ ਹੈ, ਉਹਨੂੰ ਸਾਡੇ ਕਦੀ ਦਰਸ਼ਨ ਨਹੀਂ ਹੁੰਦੇ। ਆਓ ਸਾਰੀ ਸੰਗਤ ਪਿਆਰ ਵਿੱਚ ਗੱਜ ਕੇ ਫਤਿਹ ਬੁਲਾਇਓ। ਇੱਕ ਵਿਦਵਾਨ ਕਹਿੰਦਾ, ਜਿਹਦੀ ਦੇਗ ਫਤਿਹ ਉਹਦੀ ਤੇਗ ਫਤਿਹ, ਜਿਹੜਾ ਕਹੇ ਫਤਿਹ ਉਹ ਲਏ ਫਤਿਹ, ਜਿਹੜਾ ਨਹੀਂ ਬੁਲਾਉਂਦਾ ਫਤਿਹ ਉਹ ਨਹੀਂ ਕਦੀ ਪਾਉਂਦਾ ਫਤਿਹ, ਜਿਹਦੀ ਸੰਗ 'ਚ ਫਤਿਹ ਉਹਦੀ ਜੰਗ 'ਚ ਫਤਿਹ, ਜਿਹਦੀ ਜ਼ੁਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ, ਜਿਹਦੀ ਰੱਗ 'ਚ ਫਤਿਹ ਉਹਦੀ ਜੱਗ 'ਚ ਫਤਿਹ, ਜਿਹੜਾ ਬੁਲਾਉਂਦਾ ਉੱਚੀ ਫਤਿਹ ਉਹਨੂੰ ਮਿਲਦੀ ਸੁੱਚੀ ਫਤਿਹ, ਜਿਹੜਾ ਬੁਲਾਉਂਦਾ ਜ਼ੋਰ ਦੀ ਫਤਿਹ ਉਹਨੂੰ ਮਿਲਦੀ ਦੌੜ ਦੀ ਫਤਿਹ, ਜਿਹੜਾ ਬੁਲਾਉਂਦਾ ਕੱਸ ਕੇ ਫਤਿਹ ਉਹਨੂੰ ਮਿਲਦੀ ਨੱਸ ਕੇ ਫਤਿਹ। ਬੈਠੋ ਸੱਜ ਧੱਜ ਕੇ, ਚਿੰਤਾ ਨੂੰ ਛੱਡ ਕੇ, ਦੀਵਾਨ ਸੁਣੋ ਤੱਜ ਕੇ, ਲੰਗਰ ਛਕਿਓ ਰੱਜ ਕੇ, ਦੀਵਾਨ ਸੁਣਿਓ ਸੱਜ ਕੇ ਤੇ ਕਹਿ ਦਿਓ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।